ਖਾਲਸੇ ਦੇ ਪਵਿੱਤਰ ਸਿਰਜਣਾ ਦਿਵਸ ਦੀ, ਖਾਲਸੇ ਦੇ ਸਿਰਜਣਾ ਸਥਾਨ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਪਹੁੰਚ ਕੇ ਸਮੁੱਚਾ ਖਾਲਸਾ ਪੰਥ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਖੁਸ਼ੀ ਵੀ ਮਹਿਸੂਸ ਕਰਦਾ, ਮਾਣ ਵੀ ਮਹਿਸੂਸ ਕਰਦਾ ਕਿ ਖਾਲਸੇ ਦੇ ਸਿਰਜਣਾ ਦਿਵਸ ਦੀ ਇਸ ਧਰਤੀ ਤੇ ਆ ਕੇ ਸਿਰਜਣਾ ਦਿਵਸ ਦੇ ਦਿਹਾੜੇ ਤੇ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਜਿਹੜੀ ਤਵੱਕੋ ਖਾਲਸੇ ਤੋਂ ਰੱਖੀ ਸੀ, ਖਾਲਸਾ ਸੋ ਜੋ ਦੁਸ਼ਟ ਕੋ ਗਾਲੇ, ਖਾਲਸਾ ਸੋ ਜੋ ਨਿਰਧਨ ਕੋ ਪਾਲੇ। ਸੋ ਅੱਜ ਮੈਂ ਕਹਿ ਸਕਦਾ ਕਿ ਅਸੀਂ ਜਿਸ ਤਰ੍ਹਾਂ ਖਾਲਸੇ ਦੀ ਮਤਲਬ ਇਹ ਪਹਿਚਾਣ ਕਹਿ ਲਓ, ਖਾਲਸੇ ਦੇ ਨਾਂ ਨਾਲ ਜੁੜੀ ਇੱਕ ਜਥੇਬੰਦੀ ਕਹਿ ਲਓ ਕਿ ਸ਼੍ਰੋਮਣੀ ਅਕਾਲੀ ਦਲ ਜੋ ਪੰਥ ਦੀ ਆਵਾਜ਼ ਆ, ਉਹਦੇ ਵੱਲੋਂ ਆ ਰਹੀ ਲੋਕ ਸਭਾ ਦੀ ਚੋਣ ਜਿਹੜੀ ਆ, ਉਸ ਚੋਣ ਦੇ ਵਿੱਚ ਵੀ ਜਿਹੜੇ ਉਮੀਦਵਾਰ ਐਲਾਨੇ ਜਾਣ ਦਾ ਖਾਲਸੇ ਦੇ ਨਾਂ ਨਾਲ ਜਾਣੀ ਜਾਂਦੀ ਸੀਟ ਸ੍ਰੀ ਅਨੰਦਪੁਰ ਸਾਹਿਬ ਤੋਂ ਖਾਲਸੇ ਦੇ ਸਿਰਜਣਾ ਦਿਵਸ ਤੇ ਖਾਲਸੇ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੈਨੂੰ ਸੇਵਾ ਕਰਨ ਲਈ ਇਸ ਥਾਂ ਤੇ ਭੇਜਿਆ। ਇਹ ਮੇਰੇ ਲਈ ਕਈ ਪਾਸਿਆਂ ਤੋਂ ਖੁਸ਼ੀ ਤੇ ਚਾਵਾਂ ਵਾਲਾ ਦਿਹਾੜਾ ਮੈਂ ਕਹਿ ਸਕਦਾ। ਪਾਰਟੀ ਪ੍ਰਧਾਨ ਤੇ ਪਾਰਟੀ ਨੇ ਮੇਰੇ ਤੇ ਵਿਸ਼ਵਾਸ ਕੀਤਾ ਔਰ ਮੈਂ ਕਹਿ ਸਕਦਾ ਕਿ ਸਭ ਤੋਂ ਵੱਡਾ ਵਿਸ਼ਵਾਸ ਸ੍ਰੀ ਅਨੰਦਪੁਰ ਸਾਹਿਬ ਹਲਕੇ ਦੇ ਲੋਕਾਂ ਤੇ ਕੀਤਾ, ਕਿਉਂਕਿ ਸ੍ਰੀ ਅਨੰਦਪੁਰ ਸਾਹਿਬ ਹਲਕੇ ਦੇ ਲੋਕਾਂ ਤੇ ਸਾਨੂੰ ਪੂਰਨ ਭਰੋਸਾ, ਉਹ ਇੱਜ਼ਤ, ਮਾਣ, ਸਤਿਕਾਰ ਵੀ ਦਿੰਦੇ ਨੇ, ਉਹ ਸਾਡੇ ਨਾਲ ਡਟ ਕੇ ਖੜ੍ਹਦੇ ਨੇ ਔਰ ਉਹਨਾਂ ਨੇ ਹਮੇਸ਼ਾ ਭਾਰਤ ਦੀ ਲੋਕ ਸਭਾ ਵਿੱਚ ਜੇ ਮੈਨੂੰ ਭੇਜਿਆ ਤਾਂ ਇਸ ਇਲਾਕੇ ਦੇ ਲੋਕਾਂ ਦਾ ਬਹੁਤ ਵੱਡਾ ਹੱਥ ਆ। ਸੋ ਅੱਜ ਕਹਿ ਸਕਦਾ ਕਿ ਜਿਹੜੀ ਲੋਕ ਸਭਾ ਦੀ ਆ ਰਹੀ ਚੋਣ ਆ, ਉਹ ਚੋਣ ਕੇਵਲ ਐਮਪੀ ਬਣਾਉਣ ਦੀ ਚੋਣ ਨਹੀਂ, ਉਹ ਚੋਣ ਇੱਜ਼ਤ ਤੇ ਅਣਖ ਦਾ ਸਵਾਲ ਵੀ ਆ, ਦਿੱਲੀ ਨਾਲ ਸਿੱਧੀ ਪੰਜਾਬ ਦੀ ਟੱਕਰ ਵੀ ਆ। ਦਿੱਲੀ ਤੇ ਪੰਜਾਬ ਦੀ ਟੱਕਰ ਦੇ ਵਿੱਚ ਮੈਂ ਕਹਿ ਸਕਦਾ ਕਿ ਪੰਜਾਬ ਦੇ ਲੋਕ ਪੰਜਾਬ ਨਾਲ ਖੜ੍ਹਨਗੇ। ਪੰਜਾਬ ਦੀ ਅਗਵਾਈ ਸ਼੍ਰੋਮਣੀ ਅਕਾਲੀ ਦਲ ਕਰ ਰਿਹਾ ਔਰ ਪੰਜਾਬ ਦੇ ਲੋਕਾਂ ਨੂੰ ਸ਼੍ਰੋਮਣੀ ਅਕਾਲੀ ਦਲ ਤੇ ਹੀ ਵਿਸ਼ਵਾਸ ਆ, ਕਿਉਂਕਿ ਜਿਹਨੇ ਪੰਜਾਬ ਦਾ ਖਾਧਾ ਪੀਤਾ ਹੰਢਾਇਆ, ਉਹ ਲਾਜ਼ਮੀ ਤੌਰ ਤੇ ਪੰਜਾਬ ਨਾਲ ਖੜ੍ਹੇਗਾ। ਅੱਜ ਦਿੱਲੀ ਤੇ ਦਿੱਲੀ ਦੇ ਝੋਲੀ ਚੁੱਕਾਂ ਨੂੰ ਹਾਰ ਦੇਣ ਲਈ ਸਮੁੱਚੀ ਇੱਕ ਆਵਾਜ਼ ਜਿਹੜੀ ਪੰਥ ਦੀ ਜ਼ਰੂਰਤ ਸੀ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਸਮੁੱਚੇ ਖਾਲਸਾਈ ਜਾਹੋ ਜਲਾਲ ਦੇ ਵਿੱਚ ਕੇਸਰੀ ਨਿਸ਼ਾਨ ਲਹਿਰਾਉਣ ਦੀ ਅਪੀਲ ਜਿਹੜੀ ਕੀਤੀ ਆ, ਉਹ ਮੈਂ ਸਮਝਦਾ ਸਮੁੱਚੇ ਖਾਲਸਾ ਪੰਥ ਦੀ ਇਕਜੁੱਟਤਾ, ਇੱਕ ਸੁਰਤਾ ਲਈ ਇੱਕ ਰਾਹ ਬਣਾਇਆ ਔਰ ਉਹਦੇ ਲਈ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ, ਉਹ ਲਾਜ਼ਮੀ ਤੌਰ ਤੇ ਮਜ਼ਬੂਤ ਹੋ ਕੇ ਦਿੱਲੀ ਨਾਲ ਲੜਾਈ ਲੜਨ ਲਈ ਅੱਗੇ ਆਏਗਾ।
ਵੈਸੇ ਤਾਂ ਕਿਵੇਂ ਦੇਖਦੇ ਹੋ ਮੁਕਾਬਲਾ, ਕੜਾ ਮੁਕਾਬਲਾ ਦੇਖਦੇ ਹੋ?
ਐਮਪੀ, ਐਮਐਲਏ, ਵਜ਼ੀਰ ਬਣੇ ਇਸ ਇਲਾਕੇ 'ਚੋਂ, ਕਿਸੇ ਨੇ ਨਹੀਂ ਸੀ ਸੋਚਿਆ। ਮੈਂ ਬੰਗਾ ਤੋਂ ਅਨੰਦਪੁਰ ਸਾਹਿਬ ਨੈਣਾ ਦੇਵੀ ਲਈ ਨੈਸ਼ਨਲ ਹਾਈਵੇ ਪਾਸ ਕਰਾਇਆ।
ਪਾਸ ਕਰਾਇਆ, ਮੰਤਰੀ ਜੀ ਨੀਂਹ ਪੱਥਰ ਰੱਖ ਕੇ ਚਲੇ ਗਏ। ਤੇ ਪਰ ਅਫਸੋਸ ਆ ਕਿ ਸਟੇਟ ਗੌਰਮੈਂਟ ਨੇ ਪ੍ਰੋਜੈਕਟ ਰਿਪੋਰਟ ਤਿਆਰ ਕਰਨੀ ਹੁੰਦੀ ਆ, ਪਹਿਲਾਂ ਅਧੂਰੀ ਭੇਜਤੀ, ਫਿਰ ਗਲਤ ਭੇਜਤੀ ਤੇ ਫਿਰ ਮੁੜ ਕੇ ਦੱਬ ਕੇ ਰੱਖੀ ਤੇ ਉਹ ਅਧੂਰਾ ਰਹਿ ਗਿਆ। ਮੇਰੇ ਮਨ ਦਾ ਚਾਅ, ਜੇ ਲੋਕਾਂ ਨੇ ਮੁੜ ਕੇ ਮੌਕਾ ਦਿੱਤਾ, ਹੁਣ ਭਾਵੇਂ ਕਾਰ ਸੇਵਾ ਵਾਲੇ ਬਾਬਿਆਂ ਨੇ ਸ਼ੁਰੂ ਕੀਤੀ ਆ, ਪਰ ਉਹਨੂੰ ਮੁਕੰਮਲ ਕਰਾਉਣ ਲਈ ਨੈਣਾ ਦੇਵੀ ਤੱਕ ਗੁਰੂ ਨੇ ਮੌਕਾ ਦਿੱਤਾ, ਲੋਕਾਂ ਨੇ ਮੌਕਾ ਦਿੱਤਾ, ਤਾਂ ਇਹ ਲਾਜ਼ਮੀ ਕਰਾਵਾਂਗਾ। ਜਿਹੜੀ ਮੈਂ ਨੀਂਹ ਪੱਥਰ ਰਖਾਇਆ ਉਹਨੂੰ ਸਿਰੇ ਲਾਵਾਂਗਾ। ਪਿੱਛੇ ਜਿਹੜਾ 5 ਸਾਲ ਦਾ ਵਕਫਾ ਕਿਸੇ ਨੇ ਯਤਨ ਹੀ ਨਹੀਂ ਕੀਤੇ, ਉਸ ਗੱਲ ਦਾ ਮੈਨੂੰ ਅਫਸੋਸ ਆ। ਜਿੱਥੇ ਤੱਕ ਰੁਜ਼ਗਾਰ ਦੀ ਗੱਲ ਆ, ਅਸੀਂ ਬਠਿੰਡਾ ਰਿਫਾਈਨਰੀ ਲੈ ਕੇ ਆਏ, ਮਤਲਬ ਹਜ਼ਾਰਾਂ ਬੱਚਿਆਂ ਨੂੰ ਰੁਜ਼ਗਾਰ, ਕਰੋੜਾਂ ਰੁਪਈਆ ਪੰਜਾਬ ਦੇ ਖਜ਼ਾਨੇ 'ਚ ਟੈਕਸ ਦੇ ਰੂਪ ਵਿੱਚ ਉੱਥੇ ਆਉਂਦਾ। ਸੋ ਇਸ ਤਰ੍ਹਾਂ ਦਾ ਕੋਈ ਪ੍ਰੋਜੈਕਟ ਜਿਹੜਾ ਹੈ, ਉਹ ਵੀ ਸਾਡੇ ਮਨ ਦੀ ਇੱਛਾ ਕਿ ਪੰਜਾਬ ਦੇ ਵਿੱਚ ਰੁਜ਼ਗਾਰ ਜਿਹੜਾ ਹੈ, ਉਹਦੇ ਲਈ ਕੋਈ ਨਾ ਕੋਈ ਸਾਧਨ ਲਿਆਂਦੇ ਜਾਣ।